ਹਾਂਜੀ ਕੁਲਦੇਵ ਸਿੰਘ ਪੁੱਤਰ ਜਵਾਲਾ ਸਿੰਘ ਵਾਸੀ ਸੁਭਾਉ ਨੇ ਸ਼ਿਕਾਇਤ ਕੀਤੀ ਸੀ ਵੀ ਜਿਹੜੀਆਂ ਬਿਜਲੀ ਦੀਆਂ ਮੋਟਰਾਂ ਦੀਆਂ ਤਾਰਾਂ ਨੇ ਉਹ ਕੁਝ ਬੰਦੇ ਚੋਰੀ ਕਰਦੇ ਹਨ ਉਹਨਾਂ ਦੇ ਆਧਾਰ ਤੇ ਐਸਐਨ ਦੇ ਬਿਆਨ ਤੇ ਗੋਲਦੇਵ ਸਿੰਘ ਪੁੱਤਰ ਬੋਵੇ ਸਿੰਘ ਵਾਸੀ ਇੱਕੀ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਅਤੇ ਦੇਸਰਾਜ ਪੁੱਤਰ ਰੂਪ ਚੰਦ ਕੁਆੜੀਏ ਜਿਹੜਾ ਇਹ ਸਮਾਨ ਲੈਂਦਾ ਸੀ ਪਿੱਛੇ ਦਾ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਇਹਨਾਂ ਦੇ ਵਿੱਚੋਂ ਜਿਹੜੀਆਂ ਪਿਓਰੀ ਕੀਤੀਆਂ ਤਾਰਾਂ ਰਿਕਵਰ ਕੀਤੀਆਂ ਤੇ ਇਹਨਾਂ ਤੇ ਜਿਹੜੇ ਕੁਆੜੀਆਂ ਧਰਮ ਤਹਿਤ ਮਤਲਬ ਅਸੀਂ ਕਾਰਵਾਈ ਕਰ ਰਹੇ ਹਾਂ ਕਿ ਅਸੀਂ ਬਾਕੀ ਜਿਹੜੇ ਦੁਕਾਨਦਾਰ ਜਿਹੜੇ ਕੁਆੜੀਏ ਨੇ ਇਹਨੇ ਵਿਚਾਰਦੇ ਉਹਨਾਂ ਨੂੰ ਤੁਹਾਡੇ ਮਾਦਮ ਰਾਹੀਂ ਇਹ ਸੰਦੇਸ਼ ਦਿੰਦੇ ਆ ਕਿ ਉਹ ਇਸ ਚੀਜ਼ ਤੋਂ ਅਰੇਜ ਕਰਨ ਇਹਦੇ ਨਾਲ ਇੱਕ ਤਾਂ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ ਪੋਗੀ ਦੂਜਾ ਜਿਹੜੇ ਇਹ ਮਾੜੇ ਕੰਮਾ ਤੋਂ ਹੀ ਇਹ ਬਾਸਿਆਣਾ ਨਹੀਂ ਤਾਂ ਉਹਦੇ ਖਿਲਾਫ ਵੀ ਅਸੀਂ ਸ਼ਾਪ ਕੋ ਐਕਸ਼ਨ ਲਵਾਂਗੇ